ਮੰਮੀ ਸੁਣ ਤਾਂ ਲਵੋ, ਆ ਦੇਖੋ ਮੇਰਾ ਰਿਜ਼ਲਟ ਆ ਗਿਆ ਤੇ ਜਿਹੜੇ ਕਾਲਜ ਦੇ ਵਿੱਚ ਮੈਂ ਅਪਲਾਈ ਕੀਤਾ ਸੀ ਨਾ, ਮੈਨੂੰ ਐਡਮਿਸ਼ਨ ਵੀ ਮਿਲ ਗਿਆ।
ਮੈਂ ਤਾਂ ਐਂ ਕਰੂੰਗੀ, ਚਾਹੇ ਤਾਂ ਮੈਥੋਂ ਲਿਖ ਕੇ ਲੈ ਲੈ, ਚਾਹੇ ਅੱਜ ਲਿਖਿਆ ਲੈ, ਚਾਹੇ ਲਿਖਿਆ ਲੈ ਕੱਲ। ਨਾ ਤਾਂ ਕਾਲਜ ਅੱਜ ਜਾਣਾ ਤੇ ਨਾ ਜਾਣਾ ਕੱਲ ਨੂੰ, ਠੀਕ ਹੈ? ਚੁੱਪ ਕਰਕੇ ਘਰੇ ਕੰਮ ਕਰ ਲੈ। ਆ ਸਿਆਲ ਚੜਿਆ ਹੋਇਆ, ਕੋਟੀ ਸਵਾਟਰ ਬੁਣ ਲੈ ਜਿਹੜਾ ਗਾਹਾਂ ਵੀ ਕੰਮ ਆਉਣਗੇ। ਆ ਕਾਲਜ ਕਿਹੜੇ ਕੰਮ ਆਉਣਗੇ ਤੇਰੇ?
ਉਹ ਲੈ ਬਾਈ, ਤੂੰ ਵੀ ਹੱਦ ਕਰਦਾ ਹੈ ਯਾਰ। ਤੇਰਾ ਮੁੰਡਾ ਹੈ ਕਿ ਮੇਰਾ ਮੁੰਡਾ? ਨਾਲੇ ਮੇਰੇ ਹੁੰਦੇ ਤੇਰਾ ਮੁੰਡਾ ਕਿਸੇ ਦੇ ਘਰੇ ਹੋਰ ਰਹੇ, ਇਹ ਕਿਵੇਂ ਹੋ ਸਕਦਾ?
ਸਵੇਰੇ ਤਾਂ ਬਹੁਤ ਸ਼ਰੀਫ ਬਣਦਾ ਸੀ ਕਿ ਮੈਂ ਠਰਕ ਨਹੀਂ ਭੋਰਦਾ, ਹੁਣ ਕਿੱਥੇ ਗਈ ਤੇਰੀ ਸ਼ਰਾਫਤ? ਚੁੰਨੀ ਛੱਡ ਮੇਰੀ। ਨਾਲੇ ਵੈਸੇ ਵੀ ਮੈਂ ਕਿਹਦੇ ਨਾਲ ਮੱਥਾ ਮਾਰਦੀ ਪਈ ਆ? ਤੈਨੂੰ ਤਾਂ ਆਦਤ ਹੀ ਆ, ਮੁੰਡੇ ਨੂੰ ਤਾਂ ਆਦਤ ਹੀ ਹੁੰਦੀ ਆ ਠਰਕ ਭੋਰਨ ਦੀ।
ਉਹ ਨਹੀਂ ਹੈਗਾ ਯਾਰ। ਉਹ ਯਾਰ ਤੈਨੂੰ ਕਹਿ ਤਾ ਮੈਂ ਨਹੀਂ ਹੈਗਾ ਠਰਕੀ, ਉਹੀ ਗੱਲ ਫੇਰ ਤਾਂ।
ਕੀ ਹੋ ਗਿਆ ਤੁਹਾਨੂੰ? ਕਾਹਤੋਂ ਚਰਾਹੀ ਕਰੀ ਇਹਨਾਂ?
ਸਤਿ ਸ਼੍ਰੀ ਅਕਾਲ ਜੀ ਅੰਕਲ ਜੀ, ਨਮਸਤੇ ਜੀ।
ਸੱਚ ਕੇ ਪੁੱਤ, ਕੌਣ ਆ ਤੂੰ? ਮੈਂ ਤਾਂ ਤੈਨੂੰ ਪਛਾਣਿਆ ਨਹੀਂਗਾ।
ਉਹ ਤੁਹਾਡੀ ਗੱਲ ਨਹੀਂ ਹੋਈ ਸੀਗੀ ਡੈਡੀ ਨਾਲ ਫੋਨ ਤੇ? ਮੈਂ ਬੰਟੀ ਆ ਜੀ, ਕਾਲਜ ਤੋਂ ਸਿੱਧੀ ਆ ਗਿਆ ਇੱਧਰ।
ਅੱਛਾ, ਬੰਟੀ ਜਰਨੈਲ ਦਾ ਮੁੰਡਾ।
ਹਾਂ ਜੀ।
ਅੱਛਾ ਪੁੱਤ, ਤੂੰ ਆ? ਹੋ ਠੀਕ ਆ?
ਹਾਂ ਜੀ ਹਾਂ, ਸਭ ਠੀਕ ਠਾਕ ਜੀ।
ਹੋਰ ਪੁੱਤ ਐਂ ਦੱਸ, ਕੋਈ ਆਉਣ 'ਚ ਕੋਈ ਪ੍ਰੋਬਲਮ ਤਾਂ ਨਹੀਂ ਹੋਏਗੀ?
ਨਾ ਨਾ, ਆਉਣ 'ਚ ਤਾਂ ਕੋਈ ਪ੍ਰੋਬਲਮ ਨਹੀਂ ਹੋਈ ਹੈਗੀ, ਪਰ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਤਾਂ ਮੇਰੇ ਸਾਹਮਣੇ ਖੜੀ ਹੈਗੀ।
ਅੱਛਾ।
ਮੈਂ ਪ੍ਰੋਬਲਮ ਆ? ਸਭ ਤੋਂ ਵੱਡੀ ਪ੍ਰੋਬਲਮ ਤੂੰ ਆ।
ਮੈਨੂੰ ਐਂ ਦੱਸੋ, ਤੁਸੀਂ ਦੋਨੇ ਇੱਕ ਦੂਸਰੇ ਨੂੰ ਪਹਿਲਾਂ ਜਾਣਦੇ ਹੋ?
ਬਹੁਤ ਚੰਗੀ ਤਰ੍ਹਾਂ।
ਬਹੁਤ ਚੰਗੀ ਤਰ੍ਹਾਂ। ਬਾਕੀ ਹੁਣ ਤੁਸੀਂ ਦੱਸੋ ਅੰਕਲ ਜੀ, ਇਹਦੇ ਵਿੱਚ ਕਿਹਦਾ ਕਸੂਰ ਹੈਗਾ?
ਇਹਦੇ ਵਿੱਚ ਭਲਾ ਪੁੱਛਣ ਵਾਲੀ ਕੀ ਗੱਲ ਆ? ਕਸੂਰ ਤੇਰਾ ਹੀ ਆ।
ਦੇਖ ਪੁੱਤ, ਕਸੂਰ ਕਿਸੇ ਦਾ ਮਰਜ਼ੀ ਹੋਵੇ, ਪਰ ਨਾ ਅੱਜ ਤੋਂ ਬਾਅਦ ਤੁਸੀਂ ਨੇ ਦੋਵਾਂ ਨੇ ਰਲ ਮਿਲ ਕੇ ਰਹਿਣਾਗਾ। ਉਰੀ ਰਹੂਗਾ ਬੰਟੀ ਨਾਲੇ।
ਆ ਠਰਕੀ ਇੱਥੇ ਰਹੂਗਾ? ਸੌਰੀ ਬਾਪੂ ਜੀ, ਮੇਰਾ ਮਤਲਬ ਬੰਟੀ ਇੱਥੇ ਰਹੂਗਾ।
ਹਾਂ, ਹੁਣ ਇਹ ਆਪਣੇ ਘਰੇ ਰਹੂਗਾ। ਮੈਨੂੰ ਤੇਰੇ ਵੱਲੋਂ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ ਪੁੱਤ। ਨਾਲੇ ਬੰਟੀ ਪੁੱਤ, ਤੇਰੇ ਵੱਲੋਂ।
ਜੇ ਤੈਨੂੰ ਤਾਂ ਘਰੋਂ ਨਾ ਕਢਵਾਇਆ ਨਾ, ਮੇਰਾ ਨਾਮ ਵੀ ਸਿਮਰ ਨਹੀਂ।
ਕੋਈ ਗੱਲ ਨਹੀਂ ਅੰਕਲ ਜੀ, ਤੁਸੀਂ ਜਮਾਂ ਫਿਕਰ ਨਾ ਕਰੋ।
ਓਹੋ, ਹੁਣ ਇੱਥੇ ਹੀ ਖੜੇ ਬੋਲੀ ਜਾਓਗੇ? ਅੰਦਰ ਵੀ ਆ ਜਾਓ, ਆਓ ਚਾਹ ਪਾਣੀ ਪੀ ਲਓ।
ਉਹ ਹਾਂ, ਅੱਜ ਮੈਂ ਤਾਂ ਗੱਲਾਂ ਗੱਲਾਂ ਭੁੱਲ ਹੀ ਗਿਆ। ਚਲੋ ਆ ਜਾ ਪੁੱਤ।
ਤੁਹਾਡੇ ਕਾਹਨੂੰ ਯਾਦ ਰਹਿੰਦਾ ਕੁਛ। ਵੇ ਪੁੱਤ, ਰੋਟੀ ਖਾ ਲਓ, ਰੋਟੀ ਬਣੀ ਜਾਂਦੀ ਆ ਕੇ ਆ ਜਾਓ।
ਉਹ ਬੰਟੀ ਪੁੱਤ।
ਹਾਂਜੀ ਅੰਕਲ ਜੀ।
ਮੈਂ ਕਹਿੰਦੇ ਸਮਾਨ ਹੋ ਗਿਆ ਤੇਰਾ ਸੈੱਟ?
ਹਾਂ, ਸਾਰਾ ਸੈੱਟ ਹੈ ਜੀ ਹੁਣ ਤਾਂ।
ਅੱਛਾ, ਚੱਲ ਐਂ ਕਰ, ਉਹ ਤੇਰੀ ਆਂਟੀ ਰੋਟੀ ਬਣਾਈ ਜਾਂਦੀ ਆ, ਰੋਟੀ ਖਾ ਲੈ ਕਰਾਂ।
ਚਲੋ ਫਿਰ ਖਾਣਾ ਜੀ ਤੁਸੀਂ।
ਹੋ ਗਿਆ ਤਿਆਰ ਤੂੰ?
ਹਾਂ ਹਾਂ, ਤਿਆਰ ਹੀ ਹੈ ਜੀ, ਆ ਗਏ ਜੀ ਬਸ ਮੈਂ 5 ਮਿੰਟ।
ਅੰਕਲ ਜੀ, ਤੁਸੀਂ ਨੇ ਖਾ ਲਈ ਰੋਟੀ?
ਹਾਂ ਪੁੱਤ, ਮੈਂ ਤਾਂ ਖਾ ਲਈ ਰੋਟੀ। ਤੈਂ ਖਾ ਲਈ?
ਹਾਂ, ਹੁਣੇ ਖਾਧੀ ਜੀ, ਬਣਾਉਣੇ ਲੱਗ ਰਹੇ ਸੀਗੇ ਆਂਟੀ, ਤਾਜ਼ੀਆਂ ਤਾਜ਼ੀਆਂ ਖਾ ਲਈਆਂ।
ਅੱਛਾ, ਠੀਕ ਹੈ।
ਡੈਡੀ ਜੀ, ਮੈਂ ਤਾਂ ਹੋ ਗਈ ਤਿਆਰ, ਮੈਂ ਹੁਣ ਚੱਲੀ ਹਾਂ ਕਾਲਜ।
ਕਾਲਜ ਜਾ ਰਹੇ ਆ ਪੁੱਤ?
ਹਾਂਜੀ।
ਉਹ ਮੈਂ ਤਾਂ ਐਂ ਕਹਿੰਦੀ ਬੰਟੀ ਵੀ ਉੱਥੇ ਹੀ ਜਾਊਗਾ, ਇਸੇ ਨਾਲ ਹੀ ਵਗ ਜੀ ਮੋਟਰਸਾਈਕਲ ਤੇ। ਕੀ ਹੋਇਆ ਪੁੱਤ, ਠੀਕ ਤਾਂ ਹੈ?
ਕੁਛ ਨਹੀਂ, ਕੁਛ ਨਹੀਂ, ਠੀਕ ਆ ਜੀ।
ਹੈਂ?
ਕੋਈ ਨਾ ਡੈਡੀ ਜੀ, ਮੈਂ ਆਪ ਹੀ ਚੱਲ ਜੂੰਗੀ ਬੱਸ ਤੇ।
ਉਹ ਕਾਂਵਲੀਏ, ਬੱਸਾਂ ਦੇ ਕਿੱਥੇ ਧੱਕੇ ਖਾਂਦੀ ਫਿਰੇਂਗੀ ਤੂੰ? ਜਦੋਂ ਇਹ ਜਾਊਗਾ ਜਵਾਕ ਆਪਣੇ ਘਰ ਦਾ ਜਵਾਕ ਹੈਗਾ, ਤੈਨੂੰ ਲੈ ਜਾਊਗਾ ਨਾਲ। ਨਾਲੇ ਪੁੱਤ ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਨਾ ਸਿਮਰ ਨੂੰ ਲੈ ਕੇ ਜਾਣ ਦੀ ਕਾਲਜ ਤੇ ਲਿਆਉਣ ਦੀ ਇਹ ਜ਼ਿੰਮੇਵਾਰੀ ਤੇਰੀ ਆ, ਠੀਕ ਆ?
ਕੋਈ ਗੱਲ ਨਹੀਂ ਅੰਕਲ ਜੀ, ਤੁਸੀਂ ਜਮਾਂ ਫਿਕਰ ਨਾ ਕਰੋ।
ਹਾਂ, ਤੁਸੀਂ ਦੋਵੇਂ ਇਕੱਠੇ ਵਗ ਜਾਇਆ ਕਰੋ ਤੇ ਇਕੱਠੇ ਹੀ ਆ ਜਾਇਆ ਕਰੋ।
ਵੱਡਾ ਆ ਅੰਕਲ ਵਾਲਾ। ਤੂੰ ਚੱਲ ਮੇਰੇ ਨਾਲ, ਤੈਨੂੰ ਰਸਤੇ 'ਚ ਤਾਂ ਮੈਂ ਸੈੱਟ ਕਰਦੀ ਆ।
ਚਲੋ ਅੰਕਲ ਜੀ, ਫਿਰ ਜਾਈਏ ਅਸੀਂ ਹੁਣ,
ਚੱਲ ਜਾਓ, ਮੈਂ ਵੀ ਖੇਤ ਜਾਂਦਾ ਗਾ, ਮੈਨੂੰ ਵੀ ਪਾਣੀ ਆ ਦੇਖ।
ਟਾਈਮ ਹੋ ਰਿਹਾ ਨਾਲੇ ਕਾਲਜ ਦਾ।
ਹਾਂ ਵਗ ਜੀ ਕੋਈ ਨੀ, ਮੈਂ ਵੀ ਜਾ ਕੇ ਆਉਣਾ ਖੇਤ।
ਆ ਜਾਓ, ਬਹਿ ਜਾਓ।
ਹੋਰ ਸੁਣਾ ਫਿਰ ਵੀ ਕਿਵੇਂ ਆ?
ਠੀਕ ਹੈ, ਵਧੀਆ ਬਾਈ।
ਅੱਛਾ, ਆ ਦੇਲੂ ਡੇਕ ਤਾਂ ਕਣਕ।
ਹਾਂ, ਕਰਤੀ ਸਪਰੇ ਸਪਰੂ ਦਾ ਨਿਬੜ ਗਿਆ।
ਅੱਛਾ, ਵਧੀਆ ਰੀ ਕਣਕ?
ਹਾਂ, ਬਹੁਤ ਵਧੀਆ ਜੀ।
ਅੱਛਾ, ਠੀਕ ਹੈ।
ਹੂੰ। ਹੂੰ। ਹੋਰ ਤੁਸੀਂ ਨੇ ਲਾਤਾ?
ਹੋਰ ਪਾਣੀ ਪੂਣੀ ਲਾਤਾ? ਹਾਂ ਹਾਂ, ਲਾਤਾ ਪਾਣੀ ਪੂਣੀ ਤਾਂ ਬਸ ਆ ਦੇ ਇਹਨੂੰ ਲਾਉਣਾ ਰਹਿ ਗਿਆ ਬਸ, ਅੱਜ ਲਾ ਦਾਂਗੇ ਹੁਣ।
ਅੱਛਾ।
ਮੈਂ ਇਹੀ ਦੇਖਣ ਆਇਆ ਸੀਗਾ ਲੈ ਕੇ।
ਚੰਗਾ ਬਾਈ, ਚੱਲਿਆ ਫਿਰ ਅਸੀਂ।
ਚੰਗਾ, ਚੱਲ ਜਾਇਆ, ਕੋਈ ਨਹੀਂ, ਮੈਂ ਵੀ ਦੇਖਣਾ ਮਾੜਾ ਜਿਹਾ।
ਹੋਰ ਚੰਗਾ।
ਠੀਕ।
ਕਿਹੜੇ ਵੇਲੇ ਦੀ ਉੱਠੀਆਂ, ਹਲੇ ਪੋਚਾ ਲਾਉਣ ਵਾਲਾ ਪਿਆ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ?
ਹਾਂ, ਠੀਕ ਹੈ।
ਕਿੱਧਰ ਫਿਰਦਾ ਵੇ?
ਮੈਂ ਤਾਂ ਇੱਥੇ ਹੀ ਸੀਗਾ ਬਸ।
ਇੱਥੇ ਤੀ ਬਸ, ਇੱਥੇ ਹੀ ਆਇਆ ਤੀ, ਕੰਮ ਆਇਆ ਹੋਣਾ ਕੋਈ, ਤੇਰੀ ਮਾਂ ਨੇ ਭੇਜਿਆ ਹੋਣਾ ਹਨਾ?
ਹਾਂ ਹਾਂ। ਨਾ ਨਾ, ਮੰਮੀ ਨੇ ਨਹੀਂ ਭੇਜਿਆ।
ਹੋਰ?
ਤੇ ਆਹ ਸਿਮਰ ਆਪਣੀ ਕਿਹਦੇ ਨਾਲ ਬੈਠੀ ਜਾਂਦੀ ਸੀ?
ਅੱਛਾ ਅੱਛਾ। ਓਹੋ ਵੀ ਉਹ ਕਿਹਦੇ ਨਾਲ ਕਾਹਨੂੰ ਬੈਠੀ ਜਾਂਦੀ ਤੀ, ਤੇਰਾ ਤਾਇਆ ਨਹੀਂ ਹੈਗਾ, ਇਹਦੇ ਦੋਸਤ ਦਾ ਮੁੰਡਾ ਇਹ।
ਹਾਂ ਹਾਂ। ਅੱਛਾ
ਇਹ ਜਿਹੜੇ ਕਾਲਜ 'ਚ ਸਿਮਰਨ ਪੜ੍ਹਦੀ ਹੈ, ਉਹ ਮੁੰਡੇ ਨੇ ਵੀ ਦਾਖਲਾ ਉਸੇ ਕਾਲਜ 'ਚ ਲਿਆ। ਉਹਨੂੰ ਵਿਚਾਰੇ ਨੂੰ ਆਉਣ ਜਾਣ ਦਾ ਔਖਾ ਹੋ ਜਾਂਦਾ, ਪਿੰਡ ਹੈਗਾ ਉਹਦਾ ਦੂਰ, ਜੇ ਤੜਕੀ ਤੁਰਦਾ 9-10 ਵਜੇ ਉਰੇ ਆਉਂਦੇ ਨੂੰ ਵੱਜ ਜਾਂਦੇ ਨੇ ਕਾਲਜ 'ਚ, ਆਥਣੇ ਫਿਰ ਲੇਟ ਹੋ ਜਾਂਦਾ ਤੀ।
ਅੱਛਾ
ਤਾਂ ਕਰਕੇ ਉਹ ਤੇਰਾ ਤਾਇਆ ਕਹਿੰਦਾ ਵੀ ਕਾਹਨੂੰ ਵਿਚਾਰਾ ਜਵਾਕ ਬੱਸਾਂ 'ਚ ਧੱਕੇ ਖਾਂਦਾ, ਇੱਕ ਤੈਨੂੰ ਪਤਾ ਠੰਡ ਦਾ ਟਾਈਮ ਹੈ ਹਨਾ, ਸਿਆਲ ਦੇ ਦਿਨ ਨੇ, ਕਹਿੰਦਾ ਵੀ ਚੱਲ ਆਪਣੇ ਘਰੇ ਰਹਿ ਜਾ ਕਰੂਗਾ। ਉਹ ਤੀਗਾ ਭਾਈ, ਉਹ ਲਾ ਲੈ ਸਿਮਰਨ ਦਾ।
ਅੱਛਾ, ਫਿਰ ਕਮਰਾ ਦਿੱਤਾ ਉਰੇ?
ਹਾਂ ਹਾਂ। ਕਿਵੇਂ? ਓਹੋ ਲੈ, ਕਮਰਾ ਦੇਣ ਨੂੰ ਆਪਾਂ ਕਿਹੜਾ ਕਮਰਾ ਕਿਰਾਏ ਤੇ ਦਿੱਤਾ, ਸੁੱਖ ਨਾਲ ਦੋ ਤਿੰਨ ਕਮਰੇ ਹੈਗੇ ਨੇ, ਆਥਣੇ ਉਧਰ ਪੈ ਜਾਂਦਾ, ਦਿਨੇ ਤਾਂ ਤੈਨੂੰ ਪਤਾ ਕਾਲਜ 'ਚ ਹੁੰਦਾ, ਜਾਂ ਮਾੜਾ ਮੋਟਾ ਜੇ ਵਿਹਲਾ ਹੁੰਦਾ ਤਾਂ ਤੇਰੇ ਤਾਏ ਨਾਲ ਵਗ ਜਾਂਦਾ ਖੇਤ ਬੰਨੇ।
ਉਹ ਤਾਂ ਤਾਈ ਠੀਕ ਆ ਚੱਲ, ਪਰ ਆਪਾਂ ਐਵੇਂ ਬੇਗਾਨੇ ਮੁੰਡੇ ਨਾਲ ਤੋਰਦੇ ਕੁੜੀ ਨੂੰ ਚੰਗੇ ਨਹੀਂ ਲੱਗਦੇ ਹੈਗੇ ਨਾ। ਬਾਕੀ ਤਾਂ ਹੀ ਲੋਕਾਂ ਨੂੰ ਪਤਾ ਹੀ ਹੈਗਾ, ਇੱਕ ਨੇ ਚਾਰ ਬਣਾਉਂਦੇ ਨੇਗੇ।
ਵੀ ਚੱਲ ਕੋਈ ਗੱਲ ਨਹੀਂ ਪੁੱਤ, ਲੋਕਾਂ ਦਾ ਤਾਂ ਕੰਮ ਹੀ ਇਹ ਹੈ, ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ, ਆਪਦੇ ਮੰਜੇ ਥੱਲੇ ਦਾ ਕੋਈ ਸੋਟੀ ਫੇਰਦਾ ਨਹੀਂ ਹੁੰਦਾ ਹੈ। ਆਂਢ ਗੁਆਂਢ ਦੀਆਂ ਸਾਰੀਆਂ ਖਬਰਾਂ ਹੁੰਦੀਆਂ ਨੇ ਵੀ ਕਿਹਦੇ ਘਰੇ ਕੌਣ ਆਉਂਦਾ ਹੈ, ਕੌਣ ਜਾਂਦਾ ਹੈ, ਕੌਣ ਕੀ ਕਰਦਾ ਹੈ। ਲੋਕਾਂ ਦੀ ਪਰਵਾਹ ਨਹੀਂ ਕਰਿਆ ਕਰਦੇ। ਬਾਕੀ ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਤਾਏ ਨੂੰ ਇੱਕ ਵਾਰੀ ਹੋਰ ਕਹਿ ਕੇ ਦੇਖ ਲੂੰਗੀ, ਜੇ ਮੇਰੀ ਗੱਲ ਮੰਨੂਗਾ ਹੈ।
ਚੱਲ ਕੋਈ ਨਹੀਂ ਤਾਈ, ਮੈਂ ਕਹਿ ਦੂੰਗਾ ਤਾਈ ਨੂੰ ਤਾਂ।
ਹਾਂ, ਤੂੰ ਵੀ ਕਹਿ ਦੀ।
ਠੀਕ ਹੈ, ਚੱਲ ਮੈਂ ਖੇਤ ਜਾਂਦਾ ਤਾਈ ਫਿਰ।
ਚਾਹ ਪਾਣੀ ਪੀ ਲੈਂਦਾ?
ਨਾ ਨਾ, ਬਸ ਤਾਈ।
ਅੱਛਾ ਠੀਕ ਹੈ। ਲੈ ਦੇਖ ਲੈ, ਇਹ ਵੀ ਮੀਣਾ ਜਾ ਆਪਦੀ ਮਾਂ ਵਰਗਾ ਮੁਸ਼ਕਾਂ ਲੈਂਦਾ ਫਿਰਦਾ ਹਨਾ, ਵੀ ਫੇਰ ਕੀ ਹੋ ਗਿਆ ਜੇ ਸਾਡੀ ਕੁੜੀ ਮੋਟਰਸਾਈਕਲ ਤੇ ਚੜ੍ਹ ਕੇ ਬਾਗੀ ਨਾ। ਤੁਹਾਡੇ ਘਰ ਕਣੀ ਅਸੀਂ ਦੇਖਦੇ ਹਾਂ ਵੀ ਤੁਹਾਡੇ ਘਰੇ ਕੌਣ ਆਉਂਦਾ ਕੌਣ ਨਹੀਂ ਆਉਂਦਾ। ਉਹੀ ਆ ਗਿਆ ਬਹਾਨਾ ਲਾ ਕੇ ਵੀ ਮੈਂ ਦੇਖ ਕੇ ਆਵਾਂ ਭਲਾ ਇਹਨਾਂ ਦੇ ਘਰੇ ਕੌਣ ਆਇਆ ਹੋਇਆ। ਮਾਂ ਵਰਗਾ ਜਮੀ ਹਰਾਮੀ, ਸੱਤ ਰੰਗਿਆ ਕੋਟ ਪਾਈ ਫਿਰਦਾ, ਵੀ ਜੈਰੋਂ ਇਹਦਾ ਕੋਈ ਚੱਜ ਦਾ ਰੰਗ ਪਾ ਲਿਆ ਕਰ, ਜਿਹੇ ਜੀ ਸੰਨਿਆ ਉਹੇ ਜਿਹੇ ਕੱਪੜੇ ਪਾ ਰੱਖੇ ਨੇ। ਇਹ ਵੀ ਘੱਟ ਨਹੀਂ ਹੈਗਾ ਤੀਵੀਆਂ ਤੋਂ, ਸਾਰਾ ਦਿਨ ਮੁਸ਼ਕਾਂ ਹੀ ਲੈਂਦਾ ਫਿਰਦਾ ਰਹਿੰਦਾ ਲੋਕਾਂ ਦੇ ਘਰਾਂ 'ਚ।
ਇੱਕ ਮਿੰਟ ਨਾ, ਮੋਟਰਸਾਈਕਲ ਰੋਕ, ਮੈਂ ਤੇਰੇ ਨਾਲ ਗੱਲ ਕਰਨੀ ਆ।
ਉਹ ਯਾਰ ਕੀ ਹੈ ਹੁਣ, ਜੋ ਕਹਿਣਾ ਤੂੰ ਐਂ ਕਹਿ ਦੇ ਤੁਰੇ ਜਾਂਦੇ ਦੀ।
ਮੈਂ ਤੈਨੂੰ ਕਿਹਾ ਨਾ ਮੋਟਰਸਾਈਕਲ ਰੋਕ, ਨਹੀਂ ਤੇ ਮੈਂ ਛਾਲ ਮਾਰਨੀ ਆ ਚੱਲਦੇ ਹੀ ਮੋਟਰਸਾਈਕਲ ਤੋਂ।
ਹਾਂ ਯਾਰ ਦੱਸ ਹੁਣ ਕੀ ਹੋ ਗਿਆ?
ਹੁਣ ਨਾ ਮੇਰੀ ਗੱਲ ਧਿਆਨ ਨਾਲ ਸੁਣ। ਮੈਂ ਤੇਰੇ ਨਾਲ ਮੋਟਰਸਾਈਕਲ ਤੇ ਸਿਰਫ ਆਪਣੇ ਡੈਡੀ ਕਰਕੇ ਬੈਠੀ ਆ। ਮੈਂ ਬਹੁਤ ਹੀ ਸਾਊ ਕੁੜੀ ਆ ਤੇ ਆਪਣੇ ਮਨ ਵਿੱਚ ਨਾ ਕੋਈ ਗਲਤ ਸੋਚ ਨਾ ਲੈ ਕੇ ਆਈ ਮੇਰੇ ਪ੍ਰਤੀ।
ਉਹ ਯਾਰ ਇੰਨੀ ਕੁ ਗੱਲ ਪਿੱਛੇ ਤਾਂ ਮੋਟਰਸਾਈਕਲ ਰੋਕਿਆ ਹੈਗਾ, ਇੰਨੀ ਗੱਲ ਤਾਂ ਤੂੰ ਚੱਲਦੇ ਚੱਲਦੇ ਵੀ ਕਹਿ ਸਕਦੀ ਸੀਗੀ।
ਮੈਨੂੰ ਨਾ ਜਿਵੇਂ ਠੀਕ ਲੱਗਿਆ ਮੈਂ ਉਵੇਂ ਕਰ ਲਿਆ।
ਉਹ ਚੱਲ ਕੋਈ ਗੱਲ ਨਹੀਂ, ਆਪਾਂ ਇਸ ਤੋਂ ਬਾਅਦ ਫਰੈਂਡਸ ਆਂਗੇ, ਆਪਾਂ ਇੱਕੋ ਕਾਲਜ ਤਾਂ ਪੜ੍ਹਦੇ ਆਂਗੇ, ਤੂੰ ਜਮਾਂ ਬੇਫਿਕਰ ਹੋ ਜਾ ਬਸ।
ਉਹ ਹੈਲੋ, ਫਰੈਂਡਸ ਕਦੋਂ ਤੋਂ ਬਣ ਗਏ ਆਪਾਂ? ਤੂੰ ਮੇਰੇ ਲਈ ਸਿਰਫ ਮੇਰੇ ਡੈਡੀ ਦੇ ਫਰੈਂਡ ਦਾ ਦੋਸਤ ਆ, ਇਸ ਤੋਂ ਬਲਕਿ ਕੁਝ ਨਹੀਂ ਹੈਗਾ।
ਉਹ ਚੱਲ ਫਿਰ ਉਹੀ ਕਿਉਂ ਲੇਟ ਕਰੀ ਜਾਂਦੀ ਆ ਹੁਣ, ਘੰਟਾ ਲਾਤਾ ਇੱਥੇ ਹੀ।
ਹਾਂ, ਮੈਂ ਲੇਟ ਕਰਵਾਉਣੀ ਆ, ਚੱਲ ਫਟਾਫਟ ਸਟਾਰਟ ਕਰ।
ਓਏ ਕਿਹਦੀ ਉਡੀਕ ਕਰੀ ਜਾਂਦਾ ਯਾਰ? ਕਦੋਂ ਦਾ ਦੇਖੀ ਜਾਂਦਾ, ਕੀ ਸੋਚੀ ਕੀ ਜਾਂਦਾ ਤੂੰ? ਨਾਲ ਤੇਰੇ ਤੇ ਕਲਾਸ 'ਚ ਬੈਠੀ ਆ।
ਉਹਦਾ ਪੁਰਾਣਾ ਮਾਡਲ ਹੋ ਗਿਆ, ਮੈਂ ਤਾਂ ਕੋਈ ਨਵੀਂ ਦੇਖ ਰਿਹਾ ਹੁਣ।
ਨਵੀਂ ਦੇਖ ਰਿਹਾ? ਕੀ ਮਤਲਬ, ਹੁਣ ਕੌਣ ਪਸੰਦ ਆ ਗਈ?
ਓਏ ਉਹੀ ਜਿਹੜੀ ਕੱਲ ਮਿਲੀ ਸੀ ਯਾਰ।
ਅੱਛਾ ਅੱਛਾ, ਓਏ ਉਹ ਹੁੰਦੀ ਆ ਤੁਰੀ ਉਹ ਤਾਂ।
ਓਏ ਹਾਂ, ਉਹ ਆ ਗਈ। ਚੱਲ ਤੂੰ ਐਂ ਦੱਸ, ਮੈਂ ਠੀਕ ਲੱਗ ਰਿਹਾ?
ਸਿਰਾ ਲੱਗ ਰਿਹਾ ਸਿਰਾ, ਪਾ ਦੇ ਕਬੂਤਰੀ ਨੂੰ ਚੋਗਾ ਹੁਣ ਤਾਂ।
ਚੱਲ ਆ ਜਾਣ ਦੇ। ਉਹ ਗੱਲ ਤਾਂ ਸੁਣ ਲੋ। ਉਹ ਲੱਗਦਾ ਪਛਾਣਿਆ ਨਹੀਂ ਮੈਨੂੰ।
ਮੈਨੂੰ ਨਾ ਤੂੰ ਚੰਗੀ ਤਰ੍ਹਾਂ ਯਾਦ ਆ, ਜਦੋਂ ਕੱਲ ਮੈਂ ਤੇਰੇ ਤੋਂ ਪੁੱਛਿਆ ਸੀ ਬੀਏ ਦੀ ਕਲਾਸ ਬਾਰੇ ਤੇ ਤੂੰ ਮੈਨੂੰ ਵਾਸ਼ਰੂਮ ਦਾ ਰਸਤਾ ਦੱਸਤਾ ਸੀ। ਨਾਲੇ ਤੂੰ ਸੱਚੀ ਕਿੰਨਾ ਬੇਸ਼ਰਮ ਆ ਨਾ, ਇੰਨੀ ਬੇਇੱਜ਼ਤੀ ਕਰਾਉਣ ਦੇ ਬਾਵਜੂਦ ਵੀ ਅੱਜ ਤੂੰ ਮੇਰੇ ਸਾਹਮਣੇ ਖੜਾ।
ਉਹ ਤੁਸੀਂ ਤਾਂ ਗੁੱਸਾ ਹੀ ਕਰ ਗਏ ਜੀ, ਮੈਂ ਤਾਂ ਮਜ਼ਾਕ ਕਰਦਾ ਸੀ। ਜੇ ਤੁਹਾਨੂੰ ਬੁਰਾ ਲੱਗਿਆ ਤਾਂ ਸੌਰੀ। ਉਹ ਚਲੋ ਛੱਡੋ, ਤੁਸੀਂ ਆਪਣਾ ਨਾਂ ਤਾਂ ਦੱਸ ਦਿਓ।
ਨਾ ਤੂੰ ਮੇਰੇ ਨਾਮ ਤੋਂ ਕੀ ਲੈਣਾ? ਨਾਲੇ ਖਬਰਦਾਰ ਜੇ ਅੱਜ ਤੋਂ ਬਾਅਦ ਮੇਰਾ ਰਾਹ ਰੋਕਿਆ, ਨਾਲੇ ਅੱਗੇ ਪਿੱਛੇ ਘੁੰਮਣ ਬਾਰੇ ਨਾ ਸੋਚੀ ਵੀ ਨਾ।
ਉਹ ਲੈ, ਕਮਾਲ ਦੀ ਗੱਲ ਹੈ, ਹੁਣ ਫੁੱਲਾਂ ਦੇ ਤੇ ਤਿਤਲੀਆਂ ਬੈਠਦੀਆਂ ਹੁੰਦੀਆਂ ਨੇ ਆ ਕੇ।
ਹੱਥ ਛੱਡ ਮੇਰਾ। ਤੇਰੀ ਇੰਨੀ ਹਿੰਮਤ, ਹੱਥ ਛੱਡ ਮੇਰਾ।
ਉਹ ਹੱਥ ਛੱਡਣ ਵਾਸਤੇ ਥੋੜੀ ਫੜਿਆ।
ਕਿਹਾ ਨਾ ਮੇਰਾ ਹੱਥ ਛੱਡ।
ਉਹ ਤੁਸੀਂ ਤਾਂ ਗੁੱਸਾ ਹੀ ਬੜਾ ਕਰਦੇ ਹੋ ਜੀ।
ਓਏ ਹੱਥ ਛੱਡੋ ਕੁੜੀ ਦਾ।
ਉਹ ਤੂੰ ਕਿਹੜਾ ਓਏ, ਹੱਥ ਮੈਂ ਫੜਿਆ, ਤੇਰੇ ਊਈਂ ਮਿਰਚਾਂ ਲੜੀ ਜਾਂਦੀਆਂ ਨੇ।
ਤੂੰ ਹੱਥ ਛੱਡਦਾ ਕਿ ਨਾ ਕੁੜੀ ਦਾ ਓਏ?
ਉਹ ਸਾਡਾ ਆਪਸੀ ਮਾਮਲਾ ਹੈ, ਤੈਨੂੰ ਸਮਝ ਨਹੀਂ ਆਉਂਦੀ? ਤੂੰ ਵਿੱਚ ਕਿਉਂ ਦਖਲ ਅੰਦਾਜ਼ੀ ਦੇ ਰਿਹਾ?
ਉਹ ਖੜ ਜਾ ਓਏ, ਤੈਨੂੰ ਤਾਂ ਮੈਂ ਦੱਸ ਦਾਂਗਾ ਆਪਸੀ ਮਾਮਲਾ ਕੀ ਹੁੰਦਾ ਹੈਗਾ।
ਲੈ ਦੱਸ, ਇਹ ਤਾਂ ਕੁਝ ਬੋਲਿਆ ਹੀ ਨਹੀਂ ਹੈਗਾ, ਕਮ ਸੇ ਕਮ thank you ਤਾਂ ਸੁਣ ਜਾਂਦਾ। ਮੈਂ ਵੀ ਕਿੰਨੀ ਪਾਗਲ ਸੀ, ਇਹਨੂੰ ਕਿੰਨਾ ਬੁਰਾ ਭਲਾ ਬੋਲਦੀ ਰਹੀ, ਤਾਂ ਵਿਚਾਰਾ ਕਿੰਨਾ ਚੰਗਾ ਨਿਕਲਿਆ, ਮੇਰੇ ਪਿੱਛੇ ਲੜਿਆ। ਕੋਈ ਨਾ, ਦੇਖਦੇ ਹਾਂ ਕਿੰਨਾ ਟਾਈਮ ਨਹੀਂ ਬੋਲਦਾ।
ਸਾਲਾ ਕੁੜੀ ਮੂਹਰੇ ਹੀਰੋ ਬਣਦਾ। ਕੋਈ ਨਾ, ਮਿਲਣ ਦੇ ਮੌਕਾ ਤਾਂ ਮੈਂ ਦੱਸੂਗਾ।
ਉਹ ਕਿਉਂ ਬਈ?
ਉਹ ਤੂੰ ਕਿੱਧਰ ਭੱਗ ਗਿਆ ਸੀ ਓਏ?
ਉਹ ਫੋਨ ਆ ਗਿਆ ਸੀ ਯਾਰ ਰਿਸ਼ਤੇਦਾਰ ਦਾ। ਉਹ ਤੂੰ ਐਵੇਂ ਜਿਹੇ ਕਿਵੇਂ ਬੈਠੇ ਸੁਸਤ ਜਾ? ਉਹ ਸਾਲੇ ਦੀ ਇੰਨੀ ਹਿੰਮਤ, ਉਹਨੇ ਤੇਰੇ ਤੇ ਹੱਥ ਚੱਕਿਆ। ਕੋਈ ਨਾ, ਆਪਾਂ ਕਰਾਂਗੇ ਲੋਟ, ਕੱਲਾ ਤਾਂ ਫਸੂ ਕਦੇ। ਤੂੰ ਇੱਥੇ ਕੀ ਕਰਦਾ? ਚੱਲ ਆਪਾਂ ਕੰਟੀਨ ਚੱਲਦੇ ਆਂ ਯਾਰ, ਪਹਿਲੀ ਹੋਰ ਵੀ ਸਿਆਪਾ ਪੈ ਗਿਆ।
ਚੱਲ ਪਸ਼ੂ ਨੂੰ ਪਾਣੀ ਪਿਲਾ ਤਾ, ਹੁਣ ਬੰਟੀ ਨਾਲ ਗੱਲ ਕਰ ਲਈਏ, ਹਾਲ ਚਾਲ ਪੁੱਛ ਲਈ ਪੁੱਤਰ ਦਾ, ਕੀ ਕਰਦਾ ਬੰਟੀ। ਚਲੋ ਤਾਂ ਬਾਹਲੀ ਸੋਹਣੀ ਸੁਣ ਲਈ ਬਾਈ ਪ੍ਰਮਾਤਮਾ ਨੇ ਬੰਟੀ ਦੀ।
ਹੈਲੋ।
ਉਹ ਬੰਟੀ ਕਿਵੇਂ ਪੁੱਤਰਾ?
ਵਧੀਆ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੇਟੇ, ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਠੀਕ ਹੈ ਜੀ, ਤੁਸੀਂ ਦੱਸੋ ਜੀ ਕਿਵੇਂ ਹੋ?
ਹਾਂ ਮੈਂ ਤਾਂ ਵਧੀਆ ਪੁੱਤ ਵਧੀਆ, ਬਸ ਮੈਂ ਤਾਂ ਪਾਣੀ ਪਿਲਾ ਕੇ ਹਟਿਆ ਸੀ ਮੱਝਾਂ ਨੂੰ, ਤੇ ਮੈਂ ਆਖਿਆ ਚੱਲ ਹਾਲ ਚਾਲ ਪੁੱਛ ਲੈ ਬੰਟੀ ਦਾ।
ਅੱਛਾ ਜੀ, ਅੱਛਾ ਜੀ।
ਤੇ ਵਧੀਆ ਜੀ ਲੱਗ ਗਿਆ?
ਨਾ ਵਧੀਆ। ਹਾਂ ਜੀ ਬਾਪੂ ਜੀ, ਵਧੀਆ ਲੱਗ ਰਿਹਾ ਹੈਗਾ ਜੀ, ਮੈਂ ਵੀ ਕਰਾ ਰਿਹਾ ਸੀਗਾ।
ਅੱਛਾ। ਚਲੋ ਉਹ ਰੋਟੀ ਟੁੱਕ ਤਾਂ ਟਾਈਮ ਨਾਲ ਖਾ ਲੈਣਾ ਹੈ?
ਹਾਂ ਹਾਂ, ਟਾਈਮ ਨਾਲ ਖਾ ਲੈਂਦਾ ਅੰਕਲ ਦਾ।
ਹਾਂ ਚਲੋ, ਤਾਂ ਕਾਲਜ ਦਾ ਵੱਡਾ ਸਿਸਟਮ ਆ ਭਾਈ, ਸਾਰਾ ਠੀਕ ਠਾਕ ਹੈ, ਵਧੀਆ?
ਹਾਂ, ਜਮਾ ਓਕੇ ਆ ਬਾਪੂ, ਤੁਸੀਂ ਟੈਨਸ਼ਨ ਨਾ।
ਹਾਂ ਹਾਂ, ਮੇਰੀ ਗੱਲ ਸੁਣ ਲੈ, ਧਿਆਨ ਰੱਖੀ ਤੇ ਯਾਰ ਦੋਸਤ ਵਧੀਆ ਬਣਾਉਣੇ ਨੇਗੇ।
ਵਧੀਆ ਨੇ ਬਾਪੂ ਯਾਰ।
ਹਾਂ ਪੁੱਤ, ਚਲੋ ਇਹ ਤਾਂ ਮੈਂ ਮੰਨਦਾ ਗੱਲ ਵੀ ਇੱਥੇ ਆਮ ਬੰਦਾ ਨਸ਼ੇੜੀ ਤੇ ਇੱਥੇ ਆ ਹੀ ਨਹੀਂ ਸਕਦਾ ਕੋਈ ਇਹ ਕਾਲਜ ਦੇ ਵਿੱਚ, ਹਨਾ?
ਹਾਂਜੀ ਹਾਂ, ਉਰੇ ਤਾਂ ਪੂਰੀ ਸਖਤਾਈ ਹੈ।
ਹਾਂ, ਤੇ ਬਾਕੀ ਭਾਈ ਪੜ੍ਹੇ ਲਿਖੇ ਮੁੰਡਿਆਂ ਇੱਥੇ ਜਿਹੜੇ ਆਉਂਦੇ ਆ, ਪੜ੍ਹੇ ਲਿਖੇ ਆਉਂਦੇ ਆ, ਹਨਾ? ਪਰ ਫਿਰ ਵੀ ਪੁੱਤ ਫਰਜ਼ ਹੁੰਦਾ, ਧਿਆਨ ਰੱਖੀ, ਪਤਾ ਨਹੀਂ ਹੁੰਦਾ।
ਨਾ ਬਾਪੂ, ਪੂਰਾ ਧਿਆਨ ਹੈਗਾ ਅੰਕਲ ਦਾ।
ਹਾਂ, ਆਪਾਂ ਨੇ ਤਰੱਕੀ ਕਰਨੀ ਹੈ ਪੁੱਤ ਬਹੁਤ ਜ਼ਿਆਦਾ,
ਹਾਂ ਜੀ ਹਾਂ।
ਹਨਾ? ਬਾਕੀ ਹੋਰ ਕੋਈ ਗੱਲਬਾਤ, ਕਿਸੇ ਚੀਜ਼ ਦੀ ਘਾਟ?
ਕੋਈ ਘਾਟ ਨਹੀਂ ਗੀ, ਬਾਕੀ ਅੰਕਲ ਵਧੀਆ ਰੱਖਦੇ ਨੇ ਮੇਰਾ।
ਅੱਛਾ ਅੱਛਾ।
ਬਾਕੀ ਤੁਹਾਡੀ ਸਿਹਤ ਤਾਂ ਠੀਕ ਹੈਗੀ?
ਮੇਰੀ ਸਿਹਤ ਪੁੱਤਰਾ, ਮੇਰੀ ਸਿਹਤ ਨੂੰ ਕੀ ਹੋਣਾ, ਘੋੜੇ ਵਰਗਾ ਮੈਂ, ਤੈਨੂੰ ਪਤਾ ਤਾਂ ਹੈਗਾ ਗਾ, ਹਨਾ? ਬਾਕੀ ਫਿਕਰ ਨਾ ਕਰਿਆ ਕਰ, ਕੱਕ ਅੰਡੇ ਦਾ ਤੇਰਾ ਚਾਚਾ ਉਹ ਨਾਦਰ ਕਰਾ ਜਾਂਦਾ ਕੰਮ ਕਾਜ ਸਾਰਾ।
ਤੇ ਉਹ ਝੋਟੀ ਰਹੇਗੀ ਭਲਾ ਦੀ ਜਿਹੜੀ ਆਪਣੇ ਕਰਾਈ ਸੀਗੀ, ਕਿੰਨਾ ਕੁ ਟਾਈਮ?
ਹਾਂ ਹਾਂ ਹਾਂ, ਠੀਕ ਹੈ ਠੀਕ ਹੈ, ਸਾਰਾ ਉਹ ਫਿਕਰ ਨਾ ਕਰ, ਸਾਰਾ ਵਧੀਆ, ਉਹ ਵੀ ਠੀਕ ਹੈ।
ਠੀਕ ਹੈ, ਚੱਲ ਵਧੀਆ, ਚਾਰ ਦੋ।
ਉਹ ਹਾਂ, ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਨਾਦਰ ਵੀ ਹੈਗਾ ਤੇ ਬਿੱਕਰ ਵੀ ਹੈਗਾ ਉਹਨਾਂ ਦਾ। ਤੇ ਵਧੀਆ ਪੁਰਾਣੇ ਮਿੱਤਰ ਹੈ, ਸਾਥ ਦੇ ਦਿੰਦੇ ਆ, ਨਾਲੇ ਇੱਥੇ ਗੱਪਾਂ ਛੱਪਾਂ ਮਾਰ ਲੈਂਦੇ ਆ ਤੇ ਨਾਲੇ ਦੁੱਧ ਵੀ ਲੈ ਜਾਂਦੇ ਆ ਆਪਦੇ ਘਰੇ ਥੋੜਾ ਥੋੜਾ।
ਠੀਕ ਹੈ ਬਾਪੂ।
ਮੈਂ ਭਾਈ ਐ ਧਾਰਾਂ ਕੱਢ ਦਿਆ ਕਰੋ, ਕੱਖ ਕੰਡਾ ਪਾ ਜਾਇਆ ਕਰੋ ਤੇ ਨਾਲੇ ਆਪਦਾ ਦੁੱਧ ਲੈ ਜਾਇਆ ਕਰੋ ਨਾਲ।
ਚੱਲ ਵਧੀਆ, ਪੁੰਨ ਪੁੰਨ ਦਾ ਕੰਮ ਹੈ ਤਾਂ।
ਹੋਰ ਕੀ ਆ, ਕੁੜੀਆਂ ਨੇ ਉਹਦੇ ਦਿਲ ਆ, ਹਨਾ?
ਅਗਲਾ ਸੀਸ ਦਿੰਦਾ ਕੋਈ।
ਹੋਰ ਉਹ ਕੁਛ ਨਹੀਂ ਫਰਕ ਪੈਂਦਾ ਪੁੱਤ, ਬੜੇ ਰੰਗ ਲਾਇਆ ਬਾਬੇ ਨਾਨਕ ਨੇ, ਹਨਾ?
ਹਾਂ ਜੀ ਬਾਪੂ, ਇਹ ਤਾਂ ਹੈ।
ਤੇ ਨਹੀਂ ਫਿਰ ਮੈਂ ਹੁਣ ਮੈਨੂੰ ਮੱਝਾਂ ਵੇਚਣੀਆਂ ਪੈਣੀਆਂ ਸੀ ਫਿਰ
ਨਾ ਨਾ ਬਾਪੂ ਜੀ।
ਉਹਨਾਂ ਕਰਕੇ, ਫਿਰ ਚਲੋ ਹੁਣ ਦੁੱਧ ਲੈ ਆਂਦੇ ਆ, ਉਹਨੂੰ ਲਾਲਚ ਹੈਗਾ ਤੇ ਨਾਲੇ ਊਂ ਲਾਲਚ ਵੀ ਨਹੀਂ, ਆਪਣੇ ਮਿੱਤਰ ਪਿਆਰੇ ਆ ਪੁੱਤ।
ਹਾਂ, ਤੁਹਾਡਾ ਪ੍ਰੇਮ ਜ਼ਿਆਦਾ ਉਹਨਾਂ ਨਾਲ।
ਹਾਂ, ਇਹ ਤਾਂ ਹੈਗਾ ਪੁੱਤ। ਚੱਲ ਤੂੰ ਧਿਆਨ ਰੱਖੀ, ਮੇਰੀ ਗੱਲ ਸੁਣ ਲੈ ਪੂਰਾ, ਠੀਕ ਹੈ?
ਨਾ ਕੋਈ ਨਾ, ਤੁਸੀਂ ਟੈਨਸ਼ਨ ਨਾ ਕਰੋ ਜਮਾ।
ਪੈਸੇ ਟੁੱਕਰ ਦੀ ਕੋਈ ਹੋਈ ਤਾਂ ਮੈਨੂੰ ਦੱਸ ਦੀ, ਠੀਕ ਹੈ?
ਨਾ ਕੋਈ ਨਾ ਬਾਪੂ ਜੀ।
ਹਾਂ, ਬਾਕੀ ਚਲੋ ਸਿਹਤਾਂ ਬੇਤਾਂ ਦਾ ਧਿਆਨ ਰੱਖਣਾ ਪੂਰਾ, ਠੀਕ ਹੈ ਪੁੱਤ?
ਹਾਂ, ਠੀਕ ਹੈ।
ਓਕੇ ਓਕੇ, ਮੈਂ ਵੀ ਆਰਾਮ ਕਰਦਾ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਮੈਨੂੰ ਲੱਗਦਾ ਬੰਟੀ ਨੇ ਮੇਰੀ ਗੱਲ ਦਾ ਨਾ ਗੁੱਸਾ ਕੀਤਾ ਹੋਇਆ, ਜਿਹੜਾ ਬੋਲ ਹੀ ਨਹੀਂ ਰਿਹਾ। ਐਂ ਕਰਦੀ ਹਾਂ, ਮੈਂ ਹੀ ਗੱਲ ਸ਼ੁਰੂ ਕਰਦੀ ਹਾਂ। ਬੰਟੀ, ਮੇਰੀ ਗੱਲ ਸੁਣੀ, ਤੂੰ ਇੱਕ ਮਿੰਟ ਮੋਟਰਸਾਈਕਲ ਰੋਕ।
ਉਹ ਯਾਰ ਆਪਾਂ ਪਹਿਲੇ ਹੀ ਲੇਟ ਹੋ ਰਹੇ ਆਂਗੇ ਯਾਰ, ਜੇ ਤਾਂ ਉਹੀ ਗੱਲ ਕਰਨੀ ਹੈ ਨਾ, ਫਿਰ ਨਹੀਂ ਮੈਂ ਮੋਟਰਸਾਈਕਲ ਰੁਕਣਾ ਹੈਗਾ।
ਰੋਕ ਤਾਂ ਸਹੀ ਇੱਕ ਮਿੰਟ, ਮੈਂ ਤੈਨੂੰ ਕਿਹਾ।
ਉਹ ਯਾਰ ਕੀ ਹੈ?
ਰੋਕ।
ਹਾਂ ਦੱਸ।
ਤੇਰਾ ਹੱਥ ਠੀਕ ਆ ਹੁਣ?
ਉਹ ਯਾਰ ਇੰਨੀ ਕੁ ਗੱਲ ਪਿੱਛੇ ਤਾਂ ਮੋਟਰਸਾਈਕਲ ਰਕਾਇਆ, ਇੰਨਾ ਕੁ ਤਾਂ ਤੂੰ ਤੁਰੇ ਜਾਂਦੇ ਹੀ ਪੁੱਛ ਸਕਦੀ ਸੀਗੀ।
ਨਹੀਂ ਉਹ ਸੱਚ ਅਸਾਈਨਮੈਂਟ ਮਿਲੀ ਸੀ, ਬਣਾ ਲਈ ਤੂੰ ਇੰਗਲਿਸ਼ ਦੀ?
ਯਾਰ ਕੱਲ੍ਹ ਦਾ ਹਜੇ ਆਪਾਂ ਨੂੰ ਅਸਾਈਨਮੈਂਟਾਂ ਮਿਲੀਆਂ ਨੇ, ਇੰਨੀ ਜਲਦੀ ਭਲਾ ਦੀ ਕਿੱਥੋਂ ਬਣ ਗਈਆਂ?
ਹਾਂ ਸੱਚ ਨਾ, 3-4 ਦਿਨ ਤਾਂ ਲੱਗ ਹੀ ਜਾਂਦੇ ਨੇ।
ਹੁਣ ਚੱਲੀਏ ਆਪਾਂ, ਹੋਰ ਕੋਈ ਪੁੱਛਣਾ ਕੁਛ?
ਤੂੰ ਨਾ ਚਾਹ ਪੀ ਲਈ ਸੀਗੀ?
ਯਾਰ ਸਿਮਰ ਕਿਹੀਆਂ ਗੱਲਾਂ ਕਰਦੀਆਂ, ਚਾਹ ਤਾਂ ਤੂੰ ਮੈਨੂੰ ਐਂ ਪੁੱਛਦੀ ਆਂ ਜਿਵੇਂ ਆਪ ਬਣਾ ਕੇ ਫੜਾਈ ਹੋਵੇ ਤੈਂ। ਹੱਦ ਹੋ ਗਈ ਯਾਰ ਸਿਮਰ ਤੇਰੀ, ਜੋ ਵੀ ਪੁੱਛਣਾ ਨਾ ਖੁੱਲ੍ਹ ਕੇ ਪੁੱਛ ਲੈ, ਐਵੇਂ ਤੂੰ ਟਾਈਮ ਵੇਸਟ ਕਰੀ ਜਾਂਦੇ ਆਪਣੇ ਦੋਨਾਂ ਦਾ।
ਯਾਰ ਕੀ ਕਰਾਂ ਮੈਂ ਇਹਨੂੰ, ਕਿਵੇਂ ਕੱਲ੍ਹ ਲਈ ਸੌਰੀ ਕਹਾਂ?
ਉਹ ਹੁਣ ਬੋਲੇਂਗੀ ਵੀ ਕੁਛ ਕਿ ਚੱਲੀਏ ਕਾਲਜ ਆ?
ਬੰਟੀ, ਮੈਂ ਤੈਨੂੰ ਐਂ ਕਹਿਣਾ ਸੀ, ਕੱਲ੍ਹ ਲਈ ਸੌਰੀ। ਤੂੰ ਨਾ ਮੇਰੇ ਪਿੱਛੇ ਲੜਿਆ, ਉਹਨਾਂ ਤੋਂ ਖਹਿੜਾ ਛਡਵਾਇਆ। ਕੱਲ੍ਹ ਮੈਂ ਤੈਨੂੰ ਕੁਝ ਵੀ ਨਹੀਂ ਕਿਹਾ।
ਉਹ ਯਾਰ ਪਰ ਇਕੱਲਾ ਸੌਰੀ ਨਾਲ ਨਹੀਂ ਕੰਮ ਚੱਲਣਾ ਹੈਗਾ।
ਅੱਛਾ, ਫਿਰ ਹੋਰ ਕੀ ਕਰਨਾ ਪਊ ਮੈਨੂੰ?
ਤੈਨੂੰ ਪਾਰਟੀ ਤੇ ਚੱਲਣਾ ਪਊ ਮੇਰੇ ਨਾਲ, ਪਾਰਟੀ ਦੇਣੀ ਪਊ ਤੈਨੂੰ।
ਅੱਛਾ, ਫਿਰ ਸੋਚਦਾ ਕੀ ਆ, ਚੱਲ ਸ਼ਹਿਰ ਨੂੰ।
ਚੱਲੀਏ ਫਿਰ?
ਹਾਂ।
ਕਿੱਧਰ ਦੀ ਚੱਲੀਏ ਦੱਸ?
ਮੈਨੂੰ ਕੀ ਪਤਾ। ਮੇਰਾ ਤਾਂ ਜੀ ਕਰਦਾ ਮੈਂ ਹਰ ਟਾਈਮ ਤੇਰੇ ਕੋਲ ਹੀ ਬੈਠੀ ਰਵਾਂ।
ਉਹ ਯਾਰ ਦਿਲ ਤਾਂ ਮੇਰਾ ਵੀ ਕਰਦਾ ਗਾ ਵੀ ਸਾਰਾ ਦਿਨ ਤੇਰੇ ਕੋਲ ਹੀ ਬੈਠਾ ਰਵਾਂ, ਪਰ ਕਰੀਏ ਕੀ, ਤੈਨੂੰ ਪਤਾ ਹੀ ਹੈਗਾ। ਮੇਰੀ ਤਾਂ ਨਾ ਰੱਬ ਅੱਗੇ ਇਹੀ ਅਰਦਾਸ ਹੈਗੀ ਵੀ ਆਪਣੀ ਲਵ ਸਟੋਰੀ ਛੇਤੀ ਛੇਤੀ ਪੂਰੀ ਹੋ ਜੇ।
ਇਹ ਮੇਰਾ ਸਾਲਾ ਨੂੰ ਫੇਰ ਲਈ ਬੈਠਾ। ਚੱਲ ਕੋਈ ਨਾ, ਮੈਂ ਵੀ ਦੇਖਦਾ ਹੁਣ ਤੁਹਾਡੀ ਲਵ ਸਟੋਰੀ ਕਿਵੇਂ ਪੂਰੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ subscribe ਤੇ
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਅੱਗੇ ਵੀ ਆਪਾਂ ਨਵੇਂ ਤੋਂ ਨਵੇਂ ਕਨਸੈਪਟ ਵੀ ਲੈ ਕੇ ਆਵਾਂਗੇ।
ਹਾਂ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਸਾਨੂੰ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ ਤੇ ਕਿਵੇਂ ਦੀ ਅੱਗੇ ਵੀਡੀਓ ਆਉਣ, ਤੇ ਸ਼ੇਅਰ ਕਰਿਓ ਵੱਧ ਤੋਂ ਵੱਧ। ਠੀਕ ਹੈ ਜੀ, ਓਕੇ।
ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ।
ਹਾਂ, ਅਗਲੀ ਵੀਡੀਓ ਨੂੰ ਮਿਲਦੇ ਹਾਂ। Thank you, ਧੰਨਵਾਦ ਸਾਰਿਆਂ ਦਾ।
Ready, ਐਕਸ਼ਨ,
ਹੂੰ ਚੰਗੀ ਤਰ੍ਹਾਂ
ਨਾਲੇ ਹੁਣ ਆ ਕਹਿੰਦਾ ਤੁਸੀਂ ਕਹਾਂਗੇ ਸੀ ਪਹਿਲਾਂ
ਕਹਿ ਤਾਂ ਹੋ, ਪਹਿਲਾਂ ਕਹਿ ਤਾਂ ਦਿੱਤਾ
ਐਕਸ਼ਨ,
ਬਹੁਤ ਚੰਗੀ ਤਰ੍ਹਾਂ,
ਤੂੰ ਨਹੀਂ ਬੋਲੀ।
ਐਕਸ਼ਨ।
ਨਾ। ਤੁਸੀਂ ਦੋਨੇ ਇੱਕ ਦੂਸਰੇ ਨੂੰ ਪਹਿਲਾਂ ਜਾਣਦੇ ਹੋ?
ਬਹੁਤ ਚੰਗੀ ਤਰ੍ਹਾਂ।
ਬਹੁਤ ਚੰਗੀ ਤਰ੍ਹਾਂ।
ਓਏ, ਉਹ ਚੰਗੀ ਤਰ੍ਹਾਂ ਕਹਿ ਕੇ ਤੂੰ ਬਹੁਤ ਚੰਗੀ ਤਰ੍ਹਾਂ ਕਹੀ ਜਾਂਦਾ।
ਉਹ ਤਾਂ ਢਾਈ ਠੀਕ,
ਤਾਈ, ਕੋਈ ਨਾ ਕੋਈ ਨਾ।
ਉਹ ਤਾਂ ਢਾਈ ਠੀਕ ਆ। ਚੱਲ ਆਪਾਂ ਪਰ ਬਗਾਨੇ ਮੁੰਡੇ ਨਾਲ ਭੇਜਦੇ ਕੁੜੀ ਨੂੰ, ਚੰਗੇ ਨਹੀਂ ਲੱਗਦੇ ਹੈਗੇ ਐਵੇਂ।
ਹੱਥ ਛੱਡ ਮੇਰਾ, ਤੇਰੀ ਇੰਨੀ ਹਿੰਮਤ!
ਹੋ ਲੈ, ਹੱਥ ਛੱਡਣ ਵਾਸਤੇ ਥੋੜੀ ਫੜਿਆ।
ਤੈਨੂੰ ਸੁਣਦਾ ਨਹੀਂ ਪਿਆ ਹੱਥ?
ਉਹ ਲੈ।
ਤਾਂ ਇਹ ਕਿਹੜਾ।